ਸਤਿ ਸ਼੍ਰੀ ਅਕਾਲ ਪਿਆਰੇ ਮਿੱਤਰੋ, ਅੱਜ ਇੱਕ ਵਾਰ ਫਿਰ ਤੋਂ ਸਵਾਗਤ ਹੈ ਤੁਹਾਡਾ SAHITGYAAN MAHASAGAR ਦੇ ਮੰਚ ਤੇ। ਅੱਜ ਅਸੀਂ 10ਵੀਂ ਜਮਾਤ ਦੇ ਨਿਬੰਧ ਭਾਗ ਦਾ ਦੂਜਾ ਜਿਹੜਾ ਪਾਠ ਹੈ ਗੰਗਾ ਦੀਨ, ਜੋ ਕਿ ਪ੍ਰਿੰਸੀਪਲ ਤੇਜਾ ਸਿੰਘ ਦੁਆਰਾ ਲਿਖਿਆ ਗਿਆ ਹੈ, ਉਹਦੇ ਬਾਰੇ ਗੱਲ ਕਰਾਂਗੇ। ਸਭ ਤੋਂ ਪਹਿਲੇ ਆਪਾਂ ਸਰਸਰੀ ਝਾਤ ਮਾਰਦੇ ਹਾਂ ਪ੍ਰਿੰਸੀਪਲ ਤੇਜਾ ਸਿੰਘ ਤੇ। ਪ੍ਰਿੰਸੀਪਲ ਤੇਜਾ ਸਿੰਘ ਨੂੰ ਪੰਜਾਬੀ ਵਾਰਤਕ ਦਾ ਪ੍ਰਮੁੱਖ ਸ਼ੈਲੀਕਾਰ ਹੋਣ ਦਾ ਮਾਣ ਵੀ ਪ੍ਰਾਪਤ ਹੈ। ਇਹਨਾਂ ਦਾ ਜਨਮ ਸਰਦਾਰ ਭਲਾਕਾਰ ਸਿੰਘ ਦੇ ਘਰ 2 ਜੂਨ 1894 ਨੂੰ ਪਿੰਡ ਅਡਿਆਲਾ, ਜ਼ਿਲ੍ਹਾ ਰਾਵਲਪਿੰਡੀ, ਜੋ ਅੱਜਕੱਲ੍ਹ ਪਾਕਿਸਤਾਨ ਦੇ ਵਿੱਚ ਹੈ, ਉਧਰ ਹੋਇਆ। ਇਹਨਾਂ ਨੇ BA ਪਾਸ ਕਰਨ ਤੋਂ ਬਾਅਦ ਅੰਗਰੇਜ਼ੀ ਅਤੇ ਇਤਿਹਾਸ ਤੋਂ ਮਾਸਟਰ ਡਿਗਰੀ ਭਾਵ MA ਵੀ ਕੀਤੀ। 1919 ਵਿੱਚ ਖਾਲਸਾ ਕਾਲਜ ਅੰਮ੍ਰਿਤਸਰ ਵਿੱਚ ਇਹ ਅੰਗਰੇਜ਼ੀ ਦੇ ਲੈਕਚਰਾਰ ਦੇ ਰੂਪ ਵਿੱਚ ਇਹਨਾਂ ਨੇ ਕੰਮ ਕੀਤਾ। ਇਸ ਤੋਂ ਇਲਾਵਾ 1945 ਵਿੱਚ ਖਾਲਸਾ ਕਾਲਜ ਬੰਬਈ ਵਿੱਚ ਪ੍ਰਿੰਸੀਪਲ ਵੀ ਬਣੇ ਔਰ ਇਹਨਾਂ ਨੇ ਮਹਿੰਦਰਾ ਕਾਲਜ ਅਨੇਕਾਂ ਪ੍ਰਕਾਰ ਦੇ ਕੰਮ ਵੀ ਕੀਤੇ, ਜਿਵੇਂ ਉਹਦੇ 'ਚ ਵੀ ਪ੍ਰਿੰਸੀਪਲ ਬਣੇ। ਤੇ 10 ਜਨਵਰੀ 1957 ਨੂੰ ਇਸ ਦੁਨੀਆ ਤੋਂ ਅਲਵਿਦਾ ਕਰ ਗਏ। ਅਗਰ ਆਪਾਂ ਇਹਨਾਂ ਦੀ ਨਿਬੰਧ ਸੰਗ੍ਰਹਿਾਂ ਦੀ ਗੱਲ ਕਰੀਏ ਤੇ ਸਹਿ ਸੁਭਾਅ, ਨਵੀਆਂ ਸੋਚਾਂ ਇਹ ਇਹਨਾਂ ਦੇ ਨਿਬੰਧ ਸੰਗ੍ਰਹਿ ਨੇ। ਇਸ ਤੋਂ ਇਲਾਵਾ ਇਹਨਾਂ ਨੇ ਸਿੱਖ ਧਰਮ ਨਾਲ ਸੰਬੰਧਿਤ ਅੰਗਰੇਜ਼ੀ ਕਿਤਾਬਾਂ ਵੀ ਅਨੇਕਾਂ ਪ੍ਰਕਾਰ ਵੀ ਸੁਲਾਹੀ ਜਾਂਦੀਆਂ ਨੇ। ਹੁਣ ਅਗਰ ਆਪਾਂ ਗੱਲ ਕਰੀਏ ਇਸ ਪਾਠ ਦੀ ਤੇ ਇਹਦਾ ਮੁੱਦਾ ਹੈ ਗੰਗਾਦੀਨ। ਰਾਈਟਰ ਨੇ ਆਪਣੀ ਜੀਵਨ ਦੇ ਨਾਲ ਸੰਬੰਧਿਤ ਇੱਕ ਸੱਚੀ ਘਟਨਾ ਦੇ ਉੱਤੇ ਪ੍ਰਕਾਸ਼ ਪਾਇਆ ਹੈ, ਜਿਹਦੇ ਵਿੱਚ ਉਹ ਅੰਮ੍ਰਿਤਸਰ ਦੇ ਕਟਰਾ ਮਾਰਕੀਟ ਦੇ ਵਿੱਚ ਇੱਕ ਜੋ ਪਾਤਰ ਹੈ ਜਿਹਦਾ ਨਾਮ ਗੰਗਾਦੀਨ ਹੈ, ਉਹਦੇ ਬਾਰੇ ਗੱਲ ਕਰਦੇ ਨੇ। ਲੇਖਕ ਕਹਿੰਦਾ ਹੈ ਕਿ ਮੈਂ ਉਹਨੂੰ ਨਿੱਕਿਆਂ ਤੋਂ ਹੀ ਜਾਣਦਾ ਸਾਂ। ਭਾਵ ਇਧਰ ਦੇਖੋ, ਲੇਖਕ ਦਾ ਜਨਮ ਹੈ 1894 ਦਾ ਤੇ ਲੇਖਕ ਲਗਭਗ ਦੱਸਦਾ ਹੈ ਕਿ ਬਈ ਅਸੀਂ ਜਦ ਉਧਰ ਜਾਂਦੇ ਸੀ, ਬਈ ਮੈਂ ਇੱਕ ਵਾਰ ਆਪਣੇ ਬਈ ਭਾਈਆ ਦੇ ਨਾਲ ਗਿਆ ਸੀ ਉਧਰ, ਭਾਈਆ ਯਾਨੀ ਕਿ ਜੋ ਜੀਜਾ ਹੁੰਦਾ, ਜੀਜੇ ਨਾਲ ਹੀ ਉਧਰ ਗਏ ਸੀ। ਗੰਗਾਦੀਨ ਹੈ ਜੋ ਅੰਮ੍ਰਿਤਸਰ ਵਿੱਚ ਸ਼ੇਰ ਸਿੰਘ ਦੇ ਕਟੜੇ ਵਿੱਚ ਇੱਕ ਦੁਕਾਨ ਵਿੱਚ ਕੰਮ ਕਰਦਾ ਸੀ ਔਰ ਉਹ ਚਮੜੇ ਦੇ ਬੂਟ ਬਣਾਉਣ ਦਾ ਕੰਮ ਕਰਦਾ ਸੀ। ਲੇਖਕ ਬਾਕੀ ਉਹਦਾ ਜੋ ਵਾਤਾਵਰਣ ਦੇ ਬਾਰੇ ਗੱਲ ਕਰਦਾ ਕਿ ਉਧਰ ਦਾ ਮਾਹੌਲ ਤੇ ਥੋੜ੍ਹਾ ਠੀਕ ਨਹੀਂ ਸੀ, ਬਦਬੂ ਬਦਬੂ ਟਾਈਪ ਹੀ ਆਉਂਦੀ ਸੀ। ਲੇਕਿਨ ਲੇਖਕ ਕਹਿੰਦਾ ਕਿ ਇੱਕ ਅਨੋਖੇ ਤਰ੍ਹਾਂ ਦਾ ਦੁਕਾਨਦਾਰ ਸੀ। ਇਹਦੀ ਹੱਟੀ ਤੇ ਨਾ ਤਾਂ ਕੋਈ ਬੋਰਡ ਲੱਗਾ ਹੋਇਆ ਸੀ, ਨਾ ਕੋਈ ਕੁਛ ਸੀ, ਬਸ ਕੇਵਲ ਇੱਕ ਗੱਤੇ ਦੇ ਉੱਪਰ ਇਹਨੇ ਗੰਗਾਦੀਨ ਲਗਾ ਕੇ ਲਿਖਿਆ ਹੋਇਆ ਸੀ, ਜਾਂ ਫਿਰ ਦੋ ਟੁੱਟੇ ਜਿਹੇ ਬੂਟਾਂ ਦੇ ਜੋੜੇ ਪਏ ਰਹਿੰਦੇ, ਜਾਂ ਫਿਰ ਇੱਕ ਟੁੱਟੀ ਜਿਹੀ ਕੁਰਸੀ ਪਈ ਰਹਿੰਦੀ। ਉਹ ਵੀ ਇਹਨੇ ਤਾਂ ਲਗਾ ਕੇ ਲਿਖ ਦਿੱਤਾ ਕਿਉਂਕਿ ਡਾਂਕੀਆਂ ਵਾਕਿਆ ਇੱਕ ਦੋ ਜਾਣ ਪਛਾਣ ਵਾਲੇ ਬੰਦੇ ਇਹਨਾਂ ਨੂੰ ਕਹਿੰਦੇ। ਅੱਗੇ ਬਈ ਲੇਖਕ ਦੱਸਦਾ ਹੈ ਕਿ ਬਾਲਟੀ ਦੇ ਲੋਹੇ ਦੀ ਇੱਕ ਪੁਰਾਣੀ ਕੁਰਸੀ, ਯਾਨੀ ਕਿ ਜੋ ਦੱਸਦਾ ਹੈ ਕਿ ਉਧਰ ਪੁਰਾਣੇ ਜੋ ਜੋੜੇ ਦੇ ਬੂਟ ਪਏ ਰਹਿੰਦੇ ਸਨ, ਉਹ ਉੱਥੇ ਹਮੇਸ਼ਾ ਪਏ ਰਹਿੰਦੇ ਸਨ, ਕਿਉਂਕਿ ਲੇਖਕ ਨੇ ਉਹ ਜੋੜੇ ਬੂਟ ਉੱਥੇ ਹੀ ਦੇਖੇ, ਉਹ ਉਹਨਾਂ ਨੂੰ ਕੋਈ ਕਦੀ ਲੈ ਕੇ ਨਹੀਂ ਗਿਆ, ਕਿਉਂਕਿ ਉਹ ਬੂਟ ਜੋ ਲੇਖਕ ਨੇ ਰੱਖੇ ਹੋਏ ਸੀ ਉਹ ਵੈਸੇ ਹੀ ਸੀ। ਅੱਗੇ ਆਪਾਂ ਗੱਲ ਕਰੀਏ ਬਈ ਲੇਖਕ ਦੱਸਦਾ ਹੈ ਕਿ ਜਦੋਂ 14 ਸਾਲ ਦੀ ਉਮਰ ਦਾ ਸੀ ਤਾਂ ਉਹ ਹੱਟੀ ਤੇ ਪਹਿਲੀ ਵਾਰ ਆਇਆ ਸੀ ਆਪਣੇ ਭਾਈਆਂ ਦੇ ਨਾਲ। ਯਾਨੀ ਕਿ ਹੁਣ ਆਪਾਂ ਅਨੁਮਾਨ ਲਗਾਈਏ ਕਿ 1894 ਦਾ ਜਨਮ ਹੈ ਤਾਂ ਲੇਖਕ ਪਹਿਲੀ ਵਾਰ 1908 ਦੇ ਵਿੱਚ ਆਇਆ ਇੱਥੇ, ਜਦੋਂ 14 ਸਾਲਾਂ ਦਾ ਸੀ। ਤੇ 1908 ਦੀ ਜੋ ਘਟਨਾ ਹੈ, ਲੇਖਕ ਉਹਨੂੰ ਦੱਸਦਾ ਹੈ ਤੇ ਉਹ ਕਹਿੰਦਾ ਹੈ ਕਿ ਹਿੰਦ ਵਿੱਚ, ਬਈ ਲੇਖਕ ਹੈ, ਹਿੰਦ ਇਧਰ ਭਾਰਤ ਵਾਸਤੇ ਲਿੱਤਾ ਗਿਆ ਕਿ ਲੇਖਕ ਪਹਿਲੇ ਸੋਚਦਾ ਸੀ ਕਿ ਸਾਰੇ ਬੂਟ ਮਸ਼ੀਨਾਂ ਨਾਲ ਹੀ ਬਣਦੇ ਨੇ, ਲੇਕਿਨ ਬਾਅਦ ਦੀ ਜਦੋਂ ਉਹਨਾਂ ਨੇ ਦੇਖਿਆ ਕਿ ਬੰਦੇ ਤਾਂ ਬੂਟ ਹੱਥਾਂ ਨਾਲ ਵੀ ਬਣਾਉਂਦੇ ਨੇ। ਲੇਖਕ ਕਹਿੰਦਾ ਹੈ ਕਿ ਮੈਨੂੰ ਯਾਦ ਹੈ ਕਿ ਇੱਕ ਵਾਰ ਮੇਚਾ ਦਿੰਦਿਆਂ ਮੈਂ ਉਸ ਨੂੰ ਕਿਹਾ ਸੀ, "ਗੰਗਾਦੀਨ, ਤੁਹਾਡਾ ਕੰਮ ਮੈਨੂੰ ਬੜਾ ਔਖਾ ਜਾਪਦਾ ਹੈ।" ਤਾਂ ਉਹਦਾ ਉੱਤਰ ਉਹਨੂੰ ਲੱਗਦਾ ਹੈ ਕਿ ਬਈ ਉਹ ਕਹਿੰਦਾ ਕਿ "ਹਾਂ ਸਰਦਾਰ ਜੀ, ਇਹ ਵੀ ਇੱਕ ਹੁਨਰ ਹੈ।" ਭਾਵ ਇਹਦੇ ਵਿੱਚ ਦੇਖੋ, ਲੇਖਕ ਗੰਗਾਦੀਨ ਦੇ ਬਾਰੇ ਦੱਸ ਰਿਹਾ ਹੈ ਕਿ ਬਈ ਉਹਦਾ ਸੁਭਾਅ ਕਿਹੋ ਜਿਹਾ ਸੀ। ਹੁਣ ਆਪਾਂ ਗੰਗਾਦੀਨ ਦੇ ਸ਼ਾਰੀਰਿਕ ਰੂਪ ਵਿੱਚ ਗੱਲ ਕਰੀਏ ਤਾਂ ਗੰਗਾਦੀਨ ਬਹੁਤ ਮਧਰਾ ਸੀ, ਪਤਲਾ ਜਿਹਾ ਸੀ। ਉਹਦਾ ਚਿਹਰਾ ਮੋਹਰਾ ਉਹਦੇ ਆਪਣੇ ਬਣਾਏ ਬੂਟਾਂ ਵਰਗਾ ਸਾਫ਼ ਸੀ। ਕੋਈ ਦਿਖਾਵਾ ਤੇ ਉੱਚਾਪਣ ਉਹਦੇ ਹੈ ਨਹੀਂ ਸੀ। ਸਿਰ ਤੇ ਦਾੜ੍ਹੀ ਦੇ ਵਾਲ ਭੂਰੇ ਹੋ ਚੁੱਕੇ ਸਨ, ਪਰ ਉਹਦੀ ਆਵਾਜ਼ ਸੀ ਜੋ ਬੜੀ ਸਾਫ਼ ਸੀ। ਉਹ ਬੜੇ ਠਰਮੇ ਵਾਲਾ ਸੀ, ਯਾਨੀ ਕਿ ਸ਼ਾਂਤ ਸੁਭਾਅ ਵਾਲਾ ਆਦਮੀ ਸੀ। ਉਹ ਅੱਗੇ ਲੇਖਕ ਦੱਸਦਾ ਕਿ ਉਹਦੀਆਂ ਅੱਖਾਂ ਵਿੱਚ ਚਮਕ ਵੀ ਸੀ। ਉਹ ਆਪਣੇ ਕੰਮ ਦੇ ਨਾਲ ਇੰਨਾ ਪਿਆਰ ਕਰਦਾ ਸੀ ਕਿ ਉਹ ਆਪਣੀ ਸਾਰੀ ਜੋ ਮਿਹਨਤ ਹੈ ਉਸ ਕੰਮ ਦੇ ਵਿੱਚ ਲਗਾ ਦਿੰਦਾ ਸੀ। ਗੰਗਾਦੀਨ ਹਮੇਸ਼ਾ ਮਹਿੰਗੇ ਚਮੜਾ ਖਰੀਦਦਾ ਔਰ ਉਸ ਦੇ ਨਾਲ ਉਹ ਬੂਟ ਬਣਾਉਂਦਾ। ਉਹਦੇ ਬੂਟਾਂ ਦੀ ਖਾਸੀਅਤ ਇਹ ਸੀ ਕਿ ਉਹਦੇ ਬੂਟ ਕਦੀ ਜਲਦੀ ਜਲਦੀ ਖਰਾਬ ਨਹੀਂ ਸਨ ਹੁੰਦੇ। ਬੂਟ ਕਾਫੀ ਸਾਲ ਚੱਲਦੇ ਸਨ, ਲੇਕਿਨ ਹੱਥਾਂ ਦੇ ਨਾਲ ਬਣਾਉਣ ਦੇ ਕਾਰਨ ਉਹ ਥੋੜ੍ਹੇ ਮਹਿੰਗੇ ਪੈਂਦੇ ਸਨ ਔਰ ਦੂਜਾ ਸਭ ਤੋਂ ਵੱਡਾ ਕਾਰਨ ਹੈ ਕਿ ਉਹਨਾਂ ਨੂੰ ਪ੍ਰਾਪਤ ਕਰਨ ਦੇ ਲਈ ਥੋੜ੍ਹਾ ਸਮਾਂ ਵੀ ਵੱਧ ਲੱਗ ਜਾਂਦਾ ਸੀ। ਲੇਖਕ ਇਸ ਬਾਰੇ ਗੱਲ ਦੱਸਦਾ ਹੈ। ਉਸ ਤੋਂ ਬਾਅਦ ਲੇਖਕ ਵੱਡੀਆਂ ਦੁਕਾਨਾਂ ਬਾਰੇ ਦੱਸਦਾ ਹੈ ਕਿ ਇਹ ਲੋਕ ਤਗੜੇ ਤਗੜੇ ਬਿੱਲ ਦਿੰਦੇ ਨੇ ਤੇ ਕਈ ਜੋ ਗ੍ਰਾਹਕ ਹੁੰਦੇ ਨੇ, ਇਹਨਾਂ ਦਾ ਬਿੱਲ ਵੀ ਰੋਕ ਲੈਂਦੇ ਨੇ, ਲੇਕਿਨ ਗੰਗਾਦੀਨ ਦਾ ਕੋਈ ਕਦੀ ਬਿੱਲ ਰੋਕਦਾ ਨਹੀਂ ਸੀ, ਕਿਉਂਕਿ ਸਭਾਂ ਨੂੰ ਪਤਾ ਸੀ ਕਿ ਇਹ ਜਿਹੜੇ ਚਮੜਾ ਲਏਗਾ, ਉਹਦੇ ਪੈਸਿਆਂ ਨਾਲ ਹੀ ਇਹ ਵਿਚਾਰਾ ਚਮੜੇ ਲੈ ਕੇ ਆਏਗਾ ਜੋ ਵਿਕੇਗਾ ਇਹਦਾ। ਔਰ ਇਹ ਇੱਕ ਗੱਲ ਦੱਸਦਾ ਕਿ ਇਹਦੀ ਦੁਕਾਨ ਤੇ ਕਦੀ ਜਲਦਬਾਜ਼ੀ 'ਚ ਨਹੀਂ ਜਾਇਆ ਜਾਂਦਾ ਸੀ, ਸਗੋਂ ਬੰਦਾ ਅਗਰ ਸ਼ਾਂਤ ਔਰ ਆਰਾਮ ਨਾਲ ਜਾਏਗਾ ਤਾਂ ਹੀ ਉਹ ਜਾ ਕੇ ਇਹਦੀ ਦੁਕਾਨ ਤੇ ਕੰਮ ਵਧੀਆ ਹੋ ਸਕਦਾ ਸੀ। ਔਰ ਇਹਦੀ ਖਾਸੀਅਤ ਇਹ ਸੀ ਕਿ ਇਹਦੇ ਬਣਾਏ ਬੂਟ ਕਦੀ ਉਂਗਲਾਂ ਨੂੰ ਨਹੀਂ ਲੱਗਦੇ ਸੀ, ਕਿਉਂਕਿ ਇਹ ਇੱਕ ਇੱਕ ਚੀਜ਼ ਦਾ ਬੜੇ ਵਧੀਆ ਤਰੀਕੇ ਨਾਲ ਮੇਚਾ ਲੈਂਦਾ। ਮੇਚਾ ਦਾ ਮਤਲਬ ਹੈ ਕਿ ਉਹਦਾ ਨਾਪ ਲੈਂਦਾ। ਇੱਕ ਵਾਰ ਲੇਖਕ ਦੱਸਦਾ ਕਿ ਮੈਂ ਉਹਨੂੰ ਕਿਹਾ, "ਸੁਣਾਓ ਗੰਗਾਦੀਨ, ਕੀ ਹਾਲ ਹੈ? ਮੈਂ ਇੱਕ ਕਾਲਾ ਬੂਟ ਚਾਹੀਦਾ ਹੈ।" ਉਹ ਬਿਨਾਂ ਬਈ ਉਹਨੂੰ ਦੱਸੇ ਨਾਪ ਲੈਣ ਵਾਸਤੇ ਚਲਾ ਜਾਂਦਾ ਹੈ ਤੇ ਉਧਰੋਂ ਇੱਕ ਯਾਨੀ ਕਿ ਚਮੜਾ ਲੈ ਆਂਦਾ ਹੈ। ਉਸ ਤੋਂ ਬਾਅਦ ਲੇਖਕ ਕਹਿੰਦਾ ਹੈ ਕਿ ਬਈ ਮੈਂ ਦੁਕਾਨ ਦੇ ਉਸ ਸਾਈਡ ਬੈਠ ਜਾਂਦਾ ਬਈ ਜਿੱਧਰ ਬਦਬੂ ਬਦਬੂ ਆਂਦੀ ਹੈ। ਤੇ ਲੇਖਕ ਔਰ ਗੰਗਾਦੀਨ ਦੇ ਵਿੱਚ ਕੁਝ ਕੁਝ ਵਿਚਾਰ ਹੁੰਦੇ ਨੇ ਕਿ ਉਹ ਉਹਨੂੰ ਕਹਿੰਦਾ ਹੈ ਕਿ ਯਾਰ, ਤੁਸੀਂ ਬੂਟ ਬੜੇ ਵਧੀਆ ਬਣਾਉਂਦੇ ਹੋ। ਤੇ ਗੰਗਾਦੀਨ ਵੀ ਅੱਗੋਂ ਕਹਿੰਦਾ ਹੈ ਕਿ ਅੱਜ ਕੱਲ੍ਹ ਵਧੀਆ ਬੂਟ ਚਾਹੀਦੇ ਕਿਹਨੂੰ, ਕਿਉਂਕਿ ਦੁਨੀਆ ਤਾਂ ਜੋ ਹੈ ਉਹਨੂੰ ਸਸਤਾ ਚਾਹੀਦਾ। ਉਹ ਅੱਗੇ ਦੱਸਦਾ ਹੈ ਕਿ ਦੁਕਾਨਦਾਰ ਮੈਨੂੰ ਕਹਿੰਦੇ ਨੇ ਕਿ ਬਈ ਸਾਡੇ ਕੋਲੋਂ ਬਈ ਬੂਟ ਬਣਾ ਕੇ ਸਾਨੂੰ ਦੇ ਦਿਆ ਕਰੋ, ਤੇ ਲੇਕਿਨ ਦੁਕਾਨਦਾਰ ਸਸਤਾ ਭਾਲਦੇ ਨੇ। ਗੰਗਾਦੀਨ ਕਹਿੰਦਾ, ਮੈਂ ਇਹੋ ਜਿਹਾ ਕੰਮ ਹੀ ਨਹੀਂ ਕਰਦਾ ਕਿ ਜਿਹੜਾ ਬੰਦਾ ਦਾ ਨਾਮ ਖਰਾਬ ਕਰ ਦੇਵੇ।
ਉਸ ਤੋਂ ਬਾਅਦ ਦੋਨਾਂ ਦੇ ਵਿੱਚ ਆਪਸ ਦੇ ਵਿੱਚ ਗੱਲਾਂ ਹੁੰਦੀਆਂ ਨੇ ਤੇ ਇੱਕ ਅਖਾਣ ਵੀ ਯੂਜ ਲੈਂਦਾ ਕੋਈ ਬਈ ਦੇ ਕਹਿੰਦਾ, ਲਾਗੀਆਂ ਲਾਗ ਲੈ ਜਾਣਾ ਹੈ, ਪਰਾਈ ਧੀ ਭਾਵੇਂ ਘਰ ਜਾਂਦਿਆਂ ਰੰਡੀ ਬਹਿ ਜੇ। ਇਹਦਾ ਮਤਲਬ ਹੈ ਕਿ ਜਿਹੜੇ ਲਾਗੀ ਹੁੰਦੇ ਨੇ, ਭਾਵ ਜਿਹੜੇ ਬੰਦੇ ਕੁੜੀ ਵਿਆਹਣ ਆਉਂਦੇ ਨੇ, ਉਹਨਾਂ ਨੂੰ ਤੇ ਆਪਣੇ ਦਾਜ ਤੋਂ ਮਤਲਬ ਹੈ, ਉਹਨਾਂ ਨੂੰ ਕੋਈ ਮਤਲਬ ਨਹੀਂ ਕਿ ਉਹਨਾਂ ਦੀ ਕੁੜੀ ਘਰ ਜਾ ਕੇ ਵਿਧਵਾ ਹੋ ਜਾਏ, ਨਾ ਹੋ ਜਾਏ। ਇਸੇ ਤਰ੍ਹਾਂ ਲੇਖਕ ਨੇ, ਧਿਆਨ ਰੱਖੋ ਕਿ ਇਸ ਨੂੰ ਇੱਕ ਸੰਕੇਤਕ ਦੇ ਰੂਪ ਵਿੱਚ ਲਿੱਤਾ ਹੈ ਕਿ ਜਿਹੜੇ ਬੰਦੇ ਨੇ ਕਿਸੇ ਚੀਜ਼ ਤੇ ਪੈਸੇ ਲਾਏ ਨੇ, ਉਹਨੂੰ ਤੇ ਆਪਣੇ ਮੁਨਾਫੇ ਤੋਂ ਮਤਲਬ ਹੈ, ਉਹਦੇ ਲੈ ਕੇ ਉਹ ਭਾਵੇਂ ਇੱਕ ਦਿਨ ਚੱਲੇ, ਭਾਵੇਂ ਦੁਕਾਨ ਤੋਂ ਬਾਹਰ ਜਾਂਦੇ ਹੀ ਟੁੱਟ ਜਾਵੇ। ਇਸ ਤੋਂ ਬਾਅਦ ਇੱਕ ਵਾਰ ਲੇਖਕ ਦੱਸਦਾ ਹੈ ਕਿ ਇੱਕ ਵਾਰ ਉਹਦਾ ਬੂਟ ਹੈ ਜੋ ਟੁੱਟ ਗਿਆ ਸੀ ਤੇ ਟੁੱਟਣ ਤੋਂ ਬਾਅਦ ਜਦੋਂ ਗੰਗਾਦੀਨ ਕੋਲ ਗਿਆ ਤੇ ਉਹ ਬੜਾ ਨਿਰਾਸ਼ ਹੋਇਆ, ਪਹਿਲ ਤਾਂ ਮੰਨਿਆ ਨਹੀਂ। ਲੇਖਕ ਕਹਿੰਦਾ ਵੀ ਮੈਨੂੰ ਵੀ ਬੜਾ ਅਫਸੋਸ ਹੋਇਆ ਕਿ ਯਾਰ, ਮੈਂ ਇਹ ਗੱਲ ਇਹਨੂੰ ਕਿਉਂ ਕਹਿਤੀ, ਕਿਉਂਕਿ ਬੂਟ ਕਿਰੇ ਖਰਾਬ ਹੋ ਗਿਆ ਸੀ ਤੇ ਉਹ ਬਾਅਦ ਵਿੱਚ ਪਾਣੀ ਵਾਣੀ ਚ ਉਹ ਕਹਿੰਦਾ ਬਈ ਗਿੱਲੇ ਕਰ ਲਿੱਤੇ ਹੋਣਗੇ, ਲੇਕਿਨ ਲੇਖਕ ਕਹਿੰਦਾ ਬਈ ਇਹੋ ਜਿਹਾ ਕੁਝ ਨਹੀਂ ਹੈ। ਇਸ ਤੋਂ ਬਾਅਦ ਅਗਰ ਆਪਾਂ ਗੱਲ ਕਰੀਏ ਅੱਗੇ ਦੀ ਤਾਂ ਲੇਖਕ ਦੱਸਦਾ ਹੈ ਕਿ ਉਹਦੇ ਬਣਾਏ ਬੂਟ, ਬਈ ਇੱਕ ਵਾਰ ਦੀ ਘਟਨਾ ਹੋਰ ਦੱਸਦਾ ਹੈ ਕਿ ਜਦ ਬਈ ਲੇਖਕ ਨੇ ਕਿਸੇ ਜ਼ਰੂਰੀ ਵਸ ਬਾਹਰੋਂ ਤੇ ਬੂਟ ਖਰੀਦ ਲਏ ਸੀ, ਤਾਂ ਜਦ ਗੰਗਾਦੀਨ ਨੇ ਉਹ ਬੂਟ ਉਹਦੇ ਪੈਰਾਂ ਵਿੱਚ ਦੇਖੇ ਤਾਂ ਉਹਨੂੰ ਬੜਾ ਅਫਸੋਸ ਹੋਇਆ ਤੇ ਉਹਨੇ ਇਹ ਵੀ ਕਿਹਾ ਕਿ ਮੇਰੇ ਕੋਲੋਂ ਨਹੀਂ ਬਣੇ। ਤਾਂ ਲੇਖਕ ਕਹਿੰਦਾ ਕਿ ਮੈਂ ਉਹਨੂੰ ਬੜੇ ਪਿਆਰ ਨਾਲ ਸਮਝਾਇਆ ਕਿ ਬਈ ਮੈਂ ਕਿਸੇ ਮਜਬੂਰੀ ਵਿੱਚ ਲਿੱਤੇ ਸੀ, ਲੇਕਿਨ ਗੰਗਾਦੀਨ ਦੇ ਉੱਤੇ ਇਸ ਗੱਲ ਦਾ ਕੋਈ ਅਸਰ ਨਹੀਂ ਹੋਇਆ। ਗੰਗਾਦੀਨ ਨੂੰ ਐਵੇਂ ਲੱਗ ਰਿਹਾ ਸੀ ਜਿਵੇਂ ਪੂਰਾ ਜੋ ਮਾਰਕੀਟ ਹੈ ਉਹ ਉਹਨੂੰ ਉਜਾੜਨ ਦੇ ਵਿੱਚ ਲੱਗਾ ਹੈ। ਲੇਖਕ ਕਹਿੰਦਾ ਕਿ ਉਹਨੂੰ ਵੀ ਥੋੜਾ ਅਫਸੋਸ ਹੁੰਦਾ ਹੈ ਕਿ ਬਈ ਸਾਡੇ ਵਰਗੇ ਲੋਕਾਂ ਦੇ ਕਾਰਨ ਹੀ ਗੰਗਾਦੀਨ ਵਿਚਾਰੇ ਦਾ ਥੋੜਾ ਬਹੁਤ ਨੁਕਸਾਨ ਹੋ ਜਾਂਦਾ, ਜਦਕਿ ਲੇਖਕ ਪਰਮਾਨੈਂਟ ਬੂਟ ਉਹਦੇ ਕੋਲੋਂ ਬਣਵਾਉਂਦਾ ਸੀ, ਉਹਦਾ ਇੱਕ ਰੂਟੀਨ ਦਾ ਕਸਟਮਰ ਸੀ। ਹੁਣ ਆਪਾਂ ਅੱਗੇ ਗੱਲ ਕਰੀਏ, ਅੱਗੇ ਉਹਨਾਂ ਦੇ ਜੋ ਵਿਚਾਰ ਹੁੰਦੇ ਰਹਿੰਦੇ ਨੇ। ਲੇਖਕ ਉਸ ਤੋਂ ਬਾਅਦ ਦੱਸਦਾ ਕਿ 2 ਸਾਲ ਬਾਅਦ ਦੀ ਘਟਨਾ ਵੀ ਦੱਸ ਦਿੰਦਾ ਹੈ ਕਿ ਅੱਗੇ ਕੀ ਹੁੰਦਾ ਹੈ ਕਿ ਇੱਕ ਵਾਰ ਜਦ ਲੇਖਕ ਉਹਦੀ ਦੁਕਾਨ ਤੇ ਜਾਂਦਾ ਹੈ ਤਾਂ ਉਹਦਾ ਜੋ ਵੱਡਾ ਭਰਾ ਹੈ ਉਹ ਐਕਸਪਾਇਰ ਹੋ ਚੁੱਕਿਆ ਹੁੰਦਾ ਹੈ, ਕਿਉਂਕਿ ਲੇਖਕ ਜਾ ਕੇ ਦੇਖਦਾ ਹੈ ਕਿ ਗੰਗਾਦੀਨ ਦੀ ਦੁਕਾਨ ਸੀ ਜੋ ਉਹਦੇ ਪਹਿਲੇ ਜਿਹੜੀ ਵੱਡੀ ਸੀ, ਉਹਦਾ ਦੋ ਹਿੱਸੇ ਹੋ ਚੁੱਕੇ ਸਨ। ਨਾਲ ਦੇ ਦੁਕਾਨ ਵਿੱਚ ਇੱਕ ਸ਼ੋਰੂਮਾਂ ਵਾਲੀ ਵਧੀਆ ਤਰੀਕੇ ਦੇ ਬੂਟਾਂ ਵਾਲੀ ਦੁਕਾਨ ਸੀ। ਉਹ ਜਾ ਕੇ ਉਹਨੂੰ ਪੁੱਛਦਾ। ਗੰਗਾਦੀਨ ਤੇ ਗੰਗਾਦੀਨ ਦੇ ਭਰਾ ਦੀ ਪਹਿਚਾਣ ਦੀ ਗੱਲ ਕਰੀਏ ਤੇ ਦੋਨਾਂ ਨੂੰ ਪਹਿਚਾਣਿਆ ਨਹੀਂ ਜਾ ਸਕਦਾ ਸੀ, ਲੇਕਿਨ ਅਗਰ ਉਹ ਕਹਿ ਦੇ ਕਿ ਮੈਂ ਭਰਾ ਜੀ ਨੂੰ ਪੁੱਛ ਕੇ ਦੱਸਾਂਗਾ ਤੇ ਸਮਝ ਲਓ ਗੰਗਾਦੀਨ ਹੈ। ਬਾਕੀ ਦੋਨਾਂ ਦੀ ਭਰਾਵਾਂ ਦੀ ਸ਼ਕਲ ਥੋੜੀ ਜਿਹੀ ਸੇਮ ਜਿਹੀ ਲੱਗਦੀ ਸੀ ਲੇਖਕ ਦੇ ਮੁਤਾਬਕ। ਹੁਣ ਉਹਦੀ ਮੌਤ ਦੇ ਬਾਰੇ ਨੂੰ ਪਤਾ ਚੱਲਦਾ ਹੈ ਤੇ ਗੰਗਾਦੀਨ ਕਹਿੰਦਾ ਹੈ ਕਿ ਬਾਈ ਜਿਹੜਾ ਵੱਡਾ ਵੀਰ ਸੀ ਉਹ ਦੁਕਾਨ ਦੇ ਖੋਣ ਦੇ ਸੱਟ ਨੂੰ ਸਹਾਰ ਨਹੀਂ ਪਾਇਆ, ਇਸ ਲਈ ਬਈ ਉਹ ਦੁਨੀਆ ਨੂੰ ਛੱਡ ਕੇ ਚਲਾ ਗਿਆ। ਲੇਖਕ ਵਿਚਾਰਾ ਉਹਨੂੰ ਥੋੜਾ ਹੌਸਲਾ ਜਿਹਾ ਦਿੰਦਾ ਹੈ ਤੇ ਉਸ ਤੋਂ ਬਾਅਦ ਹੁੰਦਾ ਕੀ ਹੈ ਕਿ ਬਈ ਅੱਗੇ ਚੱਲਦੇ ਹਾਂ ਆਪਾਂ ਇਸ ਦੇ ਪਾਰਟ ਦੇ ਵਿੱਚ, ਤੇ ਫਿਰ ਉਹ ਇੱਕ ਦੂਜੇ ਦੇ ਇੱਕ ਬਾਰੇ ਗੱਲ ਕਰਦੇ ਨੇ, ਉਹਦੇ ਬਾਰੇ ਥੋੜਾ ਬਹੁਤ ਬਹਿੰਦਾ, ਉਹਨੂੰ ਦੱਸਦਾ ਹੈ।
ਅੱਗੇ ਫਿਰ ਲੇਖਕ ਦੱਸਦਾ ਹੈ ਕਿ ਜਦ ਕੁਝ ਸਾਲਾਂ ਬਾਅਦ ਲੇਖਕ ਫਿਰ ਤੋਂ ਉਹਦੇ ਕੋਲ ਜਾਂਦਾ ਹੈ, ਜਦ ਲਗਭਗ 2 ਸਾਲ ਦੇ ਕਰੀਬ ਸ਼ਾਇਦ, ਤੇ ਦੇਖਦਾ ਹੈ ਕਿ ਗੰਗਾਦੀਨ ਦੀ ਜੋ ਉਮਰ ਹੈ ਉਹ 60 ਵਰ੍ਹੇ ਦਾ ਕਹਿ ਰਿਹਾ, ਕਹਿੰਦਾ ਹੈ ਮੈਂ ਛੋੜ ਕੇ ਗਿਆ ਸੀ, ਲੇਕਿਨ 75 ਵਰ੍ਹਿਆਂ ਦਾ ਹੋ ਗਿਆ। ਭਾਵ ਉਹ ਕਹਿੰਦਾ ਹੈ ਕਿ ਗੰਗਾਦੀਨ ਤੇ ਇੰਨਾ ਪ੍ਰਭਾਵ ਪਿਆ ਕਿ ਉਹ ਇੱਕ ਬਜ਼ੁਰਗ ਅਵਸਥਾ ਦੇ ਵਿੱਚ ਆ ਗਿਆ, ਕਿਉਂਕਿ ਜੋ ਟੈਨਸ਼ਨ ਹੈ ਉਹ ਬੰਦੇ ਨੂੰ ਉਮਰ ਤੋਂ ਪਹਿਲਾਂ ਹੀ ਬੁੱਢਾ ਕਰ ਦਿੰਦੀ ਹੈ, ਜਿਹਦਾ ਉਦਾਹਰਣ ਲੇਖਕ ਇੱਥੇ ਲੈਂਦਾ ਹੈ। ਅੱਗੇ ਆਉਂਦਾ ਕਿ ਜਦੋਂ ਉਸ ਕੋਲ ਜਾਂਦਾ ਤੇ ਗੰਗਾਦੀਨ ਉਹਦੇ ਨਾਪ ਨੂਪ ਲੈ ਲੈਂਦਾ ਔਰ ਕਹਿੰਦਾ ਅੱਜ ਕੱਲ੍ਹ ਤੇ ਕੋਈ ਇੰਨਾ ਕੰਮ ਵੀ ਨਹੀਂ ਹੈ ਕਿ ਬਈ ਤੁਸੀਂ ਬਣਾਉਣਾ ਹੋਏ ਤਾਂ ਦੱਸ ਦਿਓ। ਅੱਗੇ ਲੇਖਕ ਦੱਸਦਾ ਹੈ ਕਿ ਉਹ ਉਹਨੂੰ ਬੂਟਾਂ ਦੇ ਵੀ ਕਈ ਸਾਰੇ ਬੂਟਾਂ ਦੇ ਨਾਪ ਦੇ ਦਿੰਦਾ ਹੈ, ਤਾਂ ਕਿ ਬਈ ਉਹਨੂੰ ਡਰ ਸੀ ਕਿ ਕਿਤੇ ਦੁਬਾਰਾ ਪੁਰਾਣੀ ਗੱਲ ਨਾ ਛੇੜ ਦੇ। ਜਦੋਂ ਕਹਿੰਦਾ ਕਿ 10 ਕੁ ਦਿਨ ਪਿੱਛੇ ਜਦੋਂ ਮੈਂ ਉੱਧਰੋਂ ਲੰਘ ਰਿਹਾ ਸੀ, ਬਈ ਉਹ ਲੇਖਕ ਕਹਿੰਦਾ ਉਸ ਤੋਂ ਪਹਿਲੇ ਕਿ ਉਹਦੇ ਘਰ ਜਦ, ਸੌਰੀ, ਇਸ ਤੋਂ ਬਾਅਦ ਆਉਂਦਾ ਕਿ ਘਰ ਉਹਦੇ ਬੂਟ ਵੂਟ ਪਹੁੰਚਾ ਦਿੰਦਾ ਤੇ ਨਾਲ ਇੱਕ ਵਾਰ ਉਹ ਬਿੱਲ ਵੀ ਆਉਂਦਾ, ਜਦਕਿ ਲੇਖਕ ਕਹਿੰਦਾ ਇਹਨੇ ਕਦੀ ਵੀ ਬਿੱਲ ਨਹੀਂ ਭੇਜਿਆ ਸੀ, ਕਿਉਂਕਿ ਸ਼ਾਇਦ ਲੇਖਕ ਸਮਝ ਜਾਂਦਾ ਹੈ ਕਿ ਇਹਨੂੰ ਪੈਸੇ ਦੀ ਜ਼ਰੂਰਤ ਹੋਏਗੀ, ਇਸ ਲਈ ਲੇਖਕ ਨੌਕਰ ਹੱਥੋਂ ਉਹਦੇ ਪੈਸੇ ਭਿਜਵਾ ਦਿੰਦਾ ਹੈ। ਫਿਰ ਅੱਗੇ ਲੇਖਕ ਕਹਿੰਦਾ ਕਿ 10 ਇੱਕ ਦਿਨ ਬਾਅਦ ਜਦ ਮੈਂ ਉਸ ਦੁਕਾਨ ਦੇ ਕੋਲੋਂ ਲੰਘਿਆ ਤਾਂ ਬਈ ਦੇਖ ਕੇ ਲੇਖਕ ਘਬਰਾ ਗਿਆ ਕਿ ਉੱਥੇ ਗੰਗਾਦੀਨ ਦੀ ਦੁਕਾਨ ਹੀ ਨਹੀਂ ਸੀ। ਉਹ ਜੋ ਸ਼ੋਰੂਮ ਵਾਲਿਆਂ ਨੇ ਦੋਨੋਂ ਦੁਕਾਨਾਂ 'ਤੇ ਲੈ ਕੇ ਉਹਨਾਂ ਨੇ ਵਧੀਆ ਤਰੀਕੇ ਨਾਲ ਫੱਟੇ ਫੁੱਟੇ ਲਗਾਏ ਸੀ। ਤਾਂ ਲੇਖਕ ਜਦ ਅੰਦਰ ਜਾਂਦਾ ਤੇ ਪੁੱਛਦਾ ਵੀ ਗੰਗਾਦੀਨ ਕਿੱਥੇ ਹੈ, ਤਾਂ ਉਹ ਮੁੰਡਾ ਉਹਨੂੰ ਕੁਝ ਬਈ ਫਿਰ ਉਹਨਾਂ ਮੁੰਡਾ ਔਰ ਲੇਖਕ ਦੇ ਵਿੱਚ ਵਾਰਤਾਲਾਪ ਹੁੰਦੀਆਂ ਨੇ। ਉਹ ਗੰਗਾਦੀਨ ਬਾਰੇ ਦੱਸਦਾ ਕਿ ਉਹ ਤਾਂ ਮਰ ਗਿਆ। ਲੇਖਕ ਨੂੰ ਬੜਾ ਅਫਸੋਸ ਹੁੰਦਾ। ਉਹ ਕਹਿੰਦਾ ਜੀ ਬੜਾ ਵਧੀਆ ਕੰਮ ਕਰਦਾ ਸੀ, ਲੇਕਿਨ ਵਿਚਾਰਾ ਭੁੱਖਾ ਹੀ ਮਰ ਗਿਆ, ਆਪਣੀ ਸਿਹਤ ਦਾ ਧਿਆਨ ਨਹੀਂ ਰੱਖਦਾ ਸੀ। ਲੇਖਕ ਨੂੰ ਇਸ ਗੱਲ ਦਾ ਬੜਾ ਦੁੱਖ ਹੁੰਦਾ ਔਰ ਲੇਖਕ ਕੀ ਕਰਦਾ ਹੈ ਕਿ ਉਸ ਦੁਕਾਨ ਤੋਂ ਜਲਦੀ ਜਲਦੀ ਬਾਹਰ ਆ ਜਾਂਦਾ, ਤਾਂ ਕਿ ਬਈ ਜੋ ਉਹਦੇ ਆਂਸੂ ਨੇ ਉਹ ਮੁੰਡਾ ਨਾ ਦੇਖ ਪਾਏ। ਹੁਣ ਇਹ ਪਾਠ ਇਧਰ ਸਮਾਪਤ ਹੁੰਦਾ ਹੈ ਤੇ ਆਪਾਂ ਫਿਰ ਮਿਲਾਂਗੇ ਅਗਲੀ ਵਾਰ। ਤਾਂ ਤੱਕ ਦੇ ਲਈ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।